ਦੋਸਤੋ, ਡੋਨਲਡ ਟਰੰਪ ਹੁਣੀ ਗੁੱਸੇ ਦੇ ਵਿੱਚ ਨੇ। ਗੁੱਸਾ ਉਹਨਾਂ ਨੂੰ ਆ ਰਿਹਾ ਵਲਾਦੀਮੀਰ ਪੁਤਿਨ ਦੇ ਉੱਤੇ, ਪਰ ਲੱਗਦਾ ਇਦਾਂ ਕਿ ਟਰੰਪ ਸਾਹਿਬ ਦੀਆਂ ਕਾਰਵਾਈਆਂ ਨੇ ਪੂਰੀ ਦੁਨੀਆ ਦੀ ਆਰਥਿਕਤਾ ਹੇਠਾਂ ਉੱਤੇ ਕਰ ਦੇਣੀ ਆ, ਅੱਵਲ ਤਾਂ ਕਰ ਹੀ ਦਿੱਤੀ ਆ। ਹੁਣ ਇਹ ਨਹੀਂ ਪਤਾ ਕਿ ਕਿਉਂਕਿ ਡੋਨਲਡ ਟਰੰਪ ਕਿਹੜੇ ਵਾਅਦੇ ਨਾਲ ਆਏ ਸੀ, ਕਹਿੰਦਾ ਵੀ ਸਾਰੀ ਦੁਨੀਆ ਅਮਰੀਕਾ ਦਾ ਫਾਇਦਾ ਚੱਕਦੀ ਆ ਤੇ ਮੈਂ ਇਹਨਾਂ ਨੂੰ ਮਜ਼ਾ ਚਖਾਉਣਾ ਜਾ ਕੇ। ਤੇ ਫਿਰ ਅਮਰੀਕਾ ਵਾਲਿਆਂ ਨੇ ਵੋਟਾਂ ਭਾਈ ਭਰ ਭਰ ਕੇ ਡੱਬੇ ਪਾਈਆਂ ਡੋਨਲਡ ਟਰੰਪ ਸਾਹਿਬ ਨੂੰ। ਟਰੰਪ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਜਦੋਂ ਦੀ ਜਨਵਰੀ ਦੀ ਆਈ ਆ, ਕਈ ਟੈਰਿਫਸ ਟੈਰਿਫਸ ਕਰ ਚੁੱਕੀ ਆ। ਟਰੰਪ ਹੁਣੀ ਵੀ ਕਹਿੰਦੇ ਆ ਕਿ ਮੇਰੇ ਸ਼ਬਦਕੋਸ਼ ਦੇ ਵਿੱਚ ਮੈਨੂੰ ਜਿਹੜਾ ਸ਼ਬਦ ਸਭ ਤੋਂ ਜ਼ਿਆਦਾ ਪਸੰਦ ਆ ਉਹ ਹੈਗਾ ਟੈਰਿਫ। ਉਹ ਆਪਣੇ ਮਿੱਤਰ ਦੇਸ਼ਾਂ ਦੇ ਵੀ ਉੱਤੇ ਲਾ ਰਿਹਾ, ਜਿਹੜੇ ਬਾਕੀ ਉਹਨਾਂ ਦੇ ਗੈਰ ਮਿੱਤਰ ਨੇ ਉਹਨਾਂ ਦੇ ਉੱਤੇ ਵੀ ਲਗਾਏ ਜਾ ਰਹੇ ਨੇ ਟੈਰਿਫ। ਸੋ ਇਹ ਟੈਰਿਫਾਂ ਦੀ ਖੇਡ ਜਿਹੜੀ ਆ ਇਹ ਕੱਲ ਤੋਂ ਬੁੱਧਵਾਰ ਤੋਂ ਜਿਹੜੀ ਆ ਇਹਨੇ ਇੱਕ ਹੋਰ ਤੇਜ਼ੀ ਅਖਤਿਆਰ ਕਰ ਲੈਣੀ ਆ, ਤੇ ਇਹਦੇ ਚੱਲਦਿਆਂ ਪੂਰੀ ਦੁਨੀਆ ਦੀ ਆਰਥਿਕਤਾ ਜਿਵੇਂ ਮੈਂ ਕਿਹਾ ਕਿ ਡਾਮਾਡੋਲਤਾ ਵਾਲੀ ਸਥਿਤੀ ਦੇ ਵਿੱਚ ਆ ਚੁੱਕੀ ਆ। ਤੇ ਵਲਾਦੀਮੀਰ ਪੁਤਿਨ ਤੋਂ ਕਿਉਂ ਖਫਾ ਨੇ ਡੋਨਲਡ ਟਰੰਪ, ਜਿਹੜੇ ਵਲਾਦੀਮੀਰ ਪੁਤਿਨ ਦੇ ਨਾਲ ਯਾਰੀ ਦੋਸਤੀ ਦੀਆਂ ਗੱਲਾਂ ਚੱਲਦੀਆਂ ਸੀ ਕਿ ਪੂਰੀ ਦੁਨੀਆ ਕਹਿੰਦੀ ਸੀ ਕਿ ਟਰੰਪ ਤੇ ਪੁਤਿਨ ਦਾ ਮਿੱਤਰ ਆ, ਤੇ ਹੁਣ ਟਰੰਪ ਪੁਤਿਨ ਸਾਹਿਬ ਦੇ ਖਿਲਾਫ ਆਪਣੇ ਏਅਰ ਫੋਰਸ ਜਹਾਜ਼ ਦੇ ਵਿੱਚੋਂ ਬੈਠ ਕੇ ਬੜੇ ਸਖਤ ਬਿਆਨ ਕਿਉਂ ਦੇ ਰਿਹਾ? ਕਿਹੜੀ ਗੱਲ ਤੋਂ ਨਾਰਾਜ਼ਗੀ ਹੋ ਗਈ, ਕਿਹੜੀ ਗੱਲ ਤੋਂ ਜਿਹੜੀ ਆ ਮਿੱਤਰਤਾ ਦੇ ਵਿੱਚ ਦਰਾੜ ਆਉਣ ਲੱਗ ਪਈ, ਇਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਉਸ ਤੋਂ ਪਹਿਲਾਂ ਇੱਕ ਜਿਵੇਂ ਤੁਸੀਂ ਜਾਣਦੇ ਹੋ ਕਿ ਬੜੀ ਹੀ ਮੰਦਭਾਗੀ ਘਟਨਾ ਜਿਹੜੀ ਆਪਣੇ ਇੱਧਰ ਵਾਪਰੀ ਆ ਮਿਆਂਮਾਰ ਦੇ ਵਿੱਚ, ਤੇ ਜਿਹੜਾ ਬੈਂਕਾਕ ਦੇ ਵਿੱਚ ਵੀ ਥੋੜੇ ਜਿਹਾ ਜਿਹੜੇ ਆ ਉੱਥੇ ਨੁਕਸਾਨ ਹੋਇਆ, ਝਟਕੇ ਮਹਿਸੂਸ ਕੀਤੇ ਗਏ ਸੀਗੇ ਭੁਚਾਲ ਦੇ, ਤੇ ਉੱਥੇ ਜੀ ਨੀਅਰਲੀ ਡੇਢ ਹਜ਼ਾਰ ਤੋਂ ਜ਼ਿਆਦਾ ਮੌਤਾਂ ਆਲਰੇਡੀ ਸਤਾਰਾਂ ਸੌ ਦੇ ਕਰੀਬ ਜਿਹੜੀਆਂ ਮੌਤਾਂ ਉਹ ਹੋ ਚੁੱਕੀਆਂ ਨੇ ਆਪਣੇ ਬਰਮਾ ਦੇ ਵਿੱਚ, ਮਿਆਂਮਾਰ ਦੇ ਵਿੱਚ। ਐਂਡ ਇਹਦੇ ਨਾਲ ਨਾਲ ਉੱਥੇ ਦੀ ਜਿਹੜੀ, ਕਿਉਂਕਿ ਮਿਆਂਮਾਰ ਦੇ ਵਿੱਚ ਤੁਹਾਨੂੰ ਪਤਾ ਕਿ ਉੱਥੇ ਵੀ political ਸਿਚੁਏਸ਼ਨ ਬੜੀ ਹੀ ਜਿਹੜੀ ਆ ਕੂ ਕਰਕੇ ਇਹਨਾਂ ਨੇ ਮਿਲਟਰੀ ਦੀ ਜਿਹੜੀ ਲੀਡਰਸ਼ਿਪ ਆ ਮਿਆਂਮਾਰ ਦੀ ਉਹਨਾਂ ਨੇ ਆਪਣੇ ਅੰਡਰ ਕੀਤੀ ਹੋਈ ਆ। ਸੋ ਮਿਲਟਰੀ ਲੀਡਰਸ਼ਿਪ ਆ ਉਹਦੇ ਵੱਲੋਂ ਜਿਹੜੇ ਬਾਗੀ ਨੇ ਉਹਨਾਂ ਤੇ ਇਦਾਂ ਦੇ ਮੌਕੇ ਤੇ ਵੀ ਇਹ ਜਿਹੜੇ ਸੱਤਾ ਦੇ ਜਿਹੜੇ ਲਾਲਚੀ ਨੇ ਨਾ ਇਹ ਨਹੀਂ ਹਟਦੇ। ਇਦਾਂ ਦੇ ਮੌਕੇ ਤੇ ਵੀ ਮਿਆਂਮਾਰ ਜਦੋਂ ਪੂਰੇ ਆਪੇ ਹੀ ਰਾਸ਼ਟਰੀ ਸੋਗ ਵੀ ਐਲਾਨਿਆ ਮਿਲਟਰੀ ਲੀਡਰਸ਼ਿਪ ਨੇ, ਪਰ ਹਜੇ ਵੀ ਸਟ੍ਰਾਈਕਾਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਮਿਆਂਮਾਰ ਦੇ ਬਾਗੀ ਨੇ। ਤੇ ਬੜੀ ਮੰਦਭਾਗੀ ਜਿਵੇਂ ਮੈਂ ਕਿਹਾ ਕਿ ਇਹ ਘਟਨਾ ਸੀਗੀ ਕਿ ਉੱਥੇ ਸਤਾਰਾਂ ਸੌ ਤੋਂ ਜ਼ਿਆਦਾ ਮੌਤਾਂ ਆਲਰੇਡੀ ਹੋ ਚੁੱਕੀਆਂ ਨੇ, ਬਹੁਤ ਬੁਰਾ ਭੁਚਾਲ ਜਿਹੜਾ ਉੱਥੇ ਉਹ ਆਇਆ। ਸੋ ਜੇਕਰ ਗੱਲ ਕਰੀਏ ਆਪਾਂ ਜਿਹੜਾ ਇਸ ਸਮੇਂ ਦੁਨੀਆ ਦੀ siyasat ਦੇ ਵਿੱਚ ਭੁਚਾਲ ਆਇਆ ਹੋਇਆ, ਇੱਕ ਤਾਂ ਜਿਹੜੇ ਇਹ ਆਪਣੇ ਟੈਰਿਫਸ ਨੇ ਉਹਨਾਂ ਦੀ ਚਲੋ ਪਹਿਲਾਂ ਆਪਾਂ ਗੱਲ ਕਰਦੇ ਹਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਟਰੰਪ ਸਾਹਿਬ ਪੁਤਿਨ ਤੋਂ ਕਿਉਂ ਖਫਾ ਹੋ ਗਏ ਨੇ। ਅੱਛਾ, ਇਹ ਜਿਹੜੇ ਟੈਰਿਫ ਇਹਨਾਂ ਨੇ ਤੁਹਾਨੂੰ ਪਤਾ ਕਿ ਜਨਵਰੀ ਦੇ ਵਿੱਚ ਆਫਿਸ ਸਾਂਭਿਆ ਇਹਨਾਂ ਨੇ, ਨਵੰਬਰ 'ਚ ਚੋਣਾਂ ਜਿੱਤੀਆਂ, ਜਨਵਰੀ ਦੇ ਵਿੱਚ ਆਫਿਸ 'ਚ ਆਉਂਦੇ ਨੇ। ਸੋ ਪਹਿਲੀ ਫੈਬਰੂਅਰੀ ਨੂੰ ਇਹ ਇੱਕ ਆਰਡਰ ਸਾਈਨ ਕਰਦੇ ਨੇ ਕਿ ਕੈਨੇਡਾ ਮੈਕਸੀਕੋ ਦੇ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਜਿਹੜੇ ਇੰਪੋਰਟ ਕਰਦੇ ਨੇ ਕੈਨੇਡਾ ਤੇ ਮੈਕਸੀਕੋ, ਤੇ ਦਸ ਪ੍ਰਤੀਸ਼ਤ ਟੈਰਿਫ ਜਿਹੜਾ ਚਾਈਨਾ ਦੇ ਉੱਤੇ ਚਾਰ ਫੈਬਰੂਅਰੀ ਤੋਂ ਉਹਨਾਂ ਨੇ ਕਿਹਾ। ਬਾਅਦ ਵਿੱਚ ਫਿਰ ਕੈਨੇਡਾ ਤੇ ਮੈਕਸੀਕੋ ਦੇ ਨਾਲ ਇਹਨਾਂ ਦੀ ਗੱਲਬਾਤ ਚਲੋ ਹੋ ਵੀ ਗਈ ਸੀਗੀ। ਫਿਰ ਮਾਰਚ ਚਾਰ ਨੂੰ ਇਹਨਾਂ ਨੇ ਕੁਝ ਟੈਰਿਫਾਂ ਦਾ ਐਲਾਨ ਕੀਤਾ, ਇਸੇ ਤਰੀਕੇ ਨਾਲ ਦੋ ਤਿੰਨ ਦਿਨ ਕਰਦੇ ਹੋਏ। ਹੁਣ ਅਪ੍ਰੈਲ ਦੂਸਰੀ ਤੋਂ, ਦੂਜੀ ਅਪ੍ਰੈਲ ਵੀਹ ਸੌ ਪੱਚੀ ਤੋਂ ਐਡਮਿਨਿਸਟ੍ਰੇਸ਼ਨ ਜਿਹੜੀ ਆ ਟਰੰਪ ਦੀ, ਇਹਦਾ ਪਲਾਨ ਇਹ ਆ ਕਿ ਜਿਹੜਾ ਇਹਨਾਂ ਨੇ ਇੰਪਲੀਮੈਂਟ ਕਰ ਦੇਣਾ, ਮਤਲਬ ਕਿ ਦੁਨੀਆ ਦੇ ਜਿਹੜੇ ਵੀ ਜਿੰਨੀਆਂ ਵੀ ਕੰਟਰੀਆਂ ਅਮਰੀਕਾ ਦੇ ਉੱਤੇ ਜਿਸ ਲੈਵਲ ਦਾ ਉਹ ਟੈਰਿਫ ਲਾਉਣੀਆਂ, ਬਰਾਬਰ ਦਾ ਹੀ ਇਹਦਾ ਕਹਿਣਾ ਕਿ ਅਸੀਂ ਜਵਾਬ ਦਵਾਂਗੇ ਹਰੇਕ ਕੰਟਰੀ ਦੇ ਉੱਤੇ। ਇਹਨੂੰ ਡੋਨਲਡ ਟਰੰਪ ਲਿਬਰੇਸ਼ਨ ਡੇ ਕਰਾਰ ਦੇ ਰਿਹਾ ਕਿ ਅਮਰੀਕਾ ਦੀ ਆਜ਼ਾਦੀ ਦਾ ਦਿਨ ਆ ਦੋ ਅਪ੍ਰੈਲ। ਸੋ ਉਹ ਬਹੁਤ ਜ਼ਿਆਦਾ ਸੀਰੀਅਸ ਆ ਇਸ ਚੀਜ਼ ਨੂੰ ਲੈ ਕੇ, ਤੇ ਇਹਦੇ ਜਿਹੜੇ ਆ ਅਸਰਾਤ ਆ ਇਸ ਚੀਜ਼ ਦੇ, ਉਹਦੇ ਗਲੋਬਲ ਸਟਾਕ ਮਾਰਕੀਟ ਦੇ ਉੱਤੇ ਸਾਨੂੰ ਆਲਰੇਡੀ ਦਿਸਣ ਲੱਗ ਪਏ ਨੇ। ਅੱਜ ਇਸ ਸਮੇਂ B B C News report ਕਰ ਰਿਹਾ ਕਿ stock markets in Europe have fallen in early trading following on from steep falls in some Asian markets overnight ahead of Trump tariffs coming into effect this week, ਕਿ ਜਿਹੜੀਆਂ ਯੂਰਪ ਦੇ ਅੰਦਰ ਆ ਕੁਝ ਮਾਰਕੀਟਸ ਆ ਆਲਰੇਡੀ ਉਹ ਹੇਠਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਾਪਾਨ ਦੇ ਅੰਦਰ ਵੀ। ਐਂਡ ਤੇ ਬਾਕੀ ਜਿਹੜੇ ਟਰੰਪ ਹੁਣੀ ਆ, ਉਹ ਫਿਰ ਉਹਨਾਂ ਨੇ ਸੰਕੇਤ ਦਿੱਤੇ ਨੇ ਕਿ ਜਿਹੜੇ ਨਵੇਂ ਟੈਰਿਫ ਆ ਉਹ ਸਿਰਫ ਉਹਨਾਂ ਦੇ ਲਈ ਨਹੀਂ ਕਿ ਜਿਨ੍ਹਾਂ ਦੇ ਨਾਲ ਅਮਰੀਕਾ ਦਾ ਕਹਿ ਲਓ ਕਿ ਇੰਬੈਲੈਂਸ ਹੈ ਟੈਰਿਫ ਦੇ ਵਿੱਚ, ਕਿ ਉਹ ਜ਼ਿਆਦਾ ਲਾਉਂਦੇ ਨੇ ਕੋਈ ਹੋਰ ਕੰਟਰੀ ਤੇ ਉਹਨਾਂ ਤੇ ਲਾਉਣੇ ਆ, ਇਹ ਤਕਰੀਬਨ ਸਾਰੀਆਂ ਕੰਟਰੀਆਂ ਨੂੰ ਹਿੱਟ ਕਰਨਗੇ। ਸੋ ਬੁੱਧਵਾਰ ਨੂੰ ਜੀ ਇਹ ਇਹਦੀ ਸ਼ੁਰੂਆਤ ਹੋਣੀ ਹੈ। ਇਹਦੇ ਨਾਲ ਨਾਲ ਯੂਕੇ ਵਾਲੇ ਆ ਜਿਹੜੇ ਯੂਕੇ, ਹਾਲਾਂਕਿ ਜੇਕਰ ਆਪਾਂ ਯੂਕੇ ਤੇ ਕੈਨੇਡਾ, ਕਿਉਂਕਿ ਮਿੱਤਰ ਦੇਸ਼ਾਂ ਦੇ ਵਿੱਚੋਂ ਨੇ, ਕੈਨੇਡਾ ਦੇ ਖਿਲਾਫ ਤਾਂ ਟਰੰਪ ਹੁਣੀ ਜੋ ਕੁਝ ਕਰਦੇ ਆਈ ਨੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਆਪਾਂ ਨੂੰ ਪਤਾ ਹੀ ਆ। ਪਰ ਹਾਲਾਂਕਿ ਮੈਂ ਤੁਹਾਡੇ ਨਾਲ ਦੋ ਦਿਨ ਪਹਿਲਾਂ ਇਹ ਖਬਰ ਵੀ ਸਾਂਝੀ ਕੀਤੀ ਸੀ ਕਿ ਇੱਕ ਕੁਝ ਕੁ ਨਰਮ ਸੁਰ ਜ਼ਰੂਰ ਅਪਣਾਏ ਨੇ ਡੋਨਲਡ ਟਰੰਪ ਨੇ। ਮਾਰਕ ਕਾਰਨੀ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਤੋਂ ਬਾਅਦ ਇਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਹੀ ਕਿਹਾ ਮਾਰਕ ਕਾਰਨੀ ਨੂੰ, ਜਿਵੇਂ ਜਸਟਿਨ ਟਰੂਡੋ ਨੂੰ ਬਾਰ-ਬਾਰ ਗਵਰਨਰ ਟਰੂਡੋ ਕਹਿੰਦੇ ਸੀ। ਤੇ ਇਹਦੇ ਨਾਲ ਨਾਲ ਇਹ ਵੀ ਕਿਹਾ ਕਿ ਮੈਂ ਮੁਲਾਕਾਤ ਕਰੂੰਗਾ ਜਿਹੜਾ ਵੀ ਹੁਣ, ਕਿਉਂਕਿ ਕੈਨੇਡਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਵੀ ਜਦੋਂ ਵੀ ਚੋਣਾਂ ਦੇ ਖਤਮ ਹੁੰਦੇ ਆ, ਚੋਣਾਂ ਦੇ ਨਤੀਜੇ ਆ ਕੇ, ਤੇ ਮੈਂ ਜਲਦੀ ਹੀ ਅਸੀਂ ਕੈਨੇਡੀਅਨ ਲੀਡਰਸ ਦੇ ਨਾਲ ਮੁਲਾਕਾਤ ਕਰਾਂਗੇ। ਇਹ ਗੱਲ ਪੱਕੀ ਆ ਕਿ ਡੋਨਲਡ ਟਰੰਪ ਦੇ ਇਸ ਸਟੈਂਡ ਨੇ ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਨੂੰ ਚੰਗਾ ਤਕੜਾ ਹੁੰਗਾਰਾ ਦਿੱਤਾ, ਕਿਉਂਕਿ ਲਿਬਰਲ ਪਾਰਟੀ ਜਿਹੜੀ ਆ ਉਹ ਟਰੰਪ ਦੇ ਬਿਲਕੁਲ ਮੁਖਾਲਫ ਵਿਚਾਰਧਾਰਾ ਵਾਲੀ ਪਾਰਟੀ ਆ ਤੇ ਬਿਲਕੁਲ ਸਖਤ ਲੈਂਗੁਏਜ ਦੇ ਵਿੱਚ ਡੋਨਲਡ ਟਰੰਪ ਦਾ ਜਵਾਬ ਵੀ ਦੇ ਰਹੀ ਆ। ਜਿਹੜੇ ਕੰਜ਼ਰਵੇਟਿਵ ਆ ਕੈਨੇਡਾ ਦੀ, ਪੀਅਰੇ ਪੋਲੀਵਰ ਹੁਣੀ ਆ ਜਿਹੜੇ, ਉਹ ਕੋਈ ਜ਼ਿਆਦਾ ਉਸ ਲੈਵਲ ਦਾ ਜਵਾਬ ਕਹਿ ਲਓ ਕਿ ਜਾਂ ਜਿਸ ਲੈਵਲ ਦਾ ਸ਼ਾਇਦ ਕੈਨੇਡੀਅਨ ਨਾਗਰਿਕ ਐਕਸਪੈਕਟ ਕਰਦੇ ਸੀ ਉਦਾਂ ਦਾ ਨਹੀਂ ਦੇ ਪਾ ਰਿਹਾ। ਬਾਕੀ ਵਿਚਾਰਧਾਰਕ ਤੌਰ ਤੇ ਕੰਜ਼ਰਵੇਟਿਵ ਵੀ ਰਾਈਟ ਦੀ ਪਾਰਟੀ ਹੈ ਤੇ ਰਿਪਬਲਿਕਨ ਟਰੰਪ ਹੁਣੀ ਵੀ ਇਹ ਤਾਂ ਖਾਸੇ ਰਾਈਟ ਵਾਲੇ ਪਾਸੇ ਨੂੰ ਤੁਰੇ ਹੋਏ ਨੇ। ਸੋ ਇਸ ਕਰਕੇ ਜਿਹੜਾ ਲਿਬਰਲ ਪਾਰਟੀ ਨੂੰ ਤਾਂ ਕੈਨੇਡਾ 'ਚ ਖਾਸਾ ਡੋਨਲਡ ਟਰੰਪ ਦੀਆਂ ਇਹਨਾਂ ਗੱਲਾਂ ਬਾਤਾਂ ਦਾ ਫਾਇਦਾ ਮਿਲ ਗਿਆ। ਇਹਦੇ ਨਾਲ ਨਾਲ ਯੂਕੇ ਵਾਲਿਆਂ ਨੂੰ ਵੀ ਇਹ ਲੱਗਦਾ ਕਿ ਅਸੀਂ ਟਰੰਪ ਦੇ ਨਾਲ, ਮਤਲਬ ਅਮਰੀਕਾ ਦੇ ਨਾਲ ਅਸੀਂ ਕੋਈ ਨਾ ਕੋਈ ਡੀਲ ਕਰ ਲੈਣੀ ਆ।
ਕਿ ਵੀ ਕੁਛ ਨਾ ਕੁਛ ਕਰਕੇ ਇਹ ਵੀ ਉਹਨਾਂ ਇਦਾਂ ਦੇ ਸੰਕੇਤ ਮਿਲੇ ਨੇ ਕਿ ਇਸ ਹਫ਼ਤੇ ਲਗਾਤਾਰ ਗੱਲਬਾਤ ਯੂਕੇ ਦੇ ਅਧਿਕਾਰੀਆਂ ਦੀ ਤੇ ਅਮਰੀਕਨ ਅਧਿਕਾਰੀਆਂ ਦੀ ਹੁੰਦੀ ਰਹਿਣੀ ਆ ਤੇ ਇੱਕ ਚੰਗੀ ਟ੍ਰੇਡ ਡੀਲ ਯੂਕੇ ਤੇ ਯੂਐਸ ਦੇ ਵਿੱਚ ਹੋ ਸਕਦੀ ਆ, ਤਾਂ ਕਿ ਆ ਜਿਹੜੇ ਟੈਰਿਫ ਵਗੈਰਾ ਲਗਾਏ ਜਾ ਰਹੇ ਨੇ ਅਮਰੀਕਾ ਦੇ ਵੱਲੋਂ, ਇਹਦਾ ਅਸਰ ਯੂਕੇ ਦੇ ਉੱਤੇ ਨਾ ਪਵੇ। ਯੂਕੇ ਦੇ ਵੱਲੋਂ ਪੂਰੀ ਕੋਸ਼ਿਸ਼ ਇਸ ਗੱਲ ਤੇ ਕੀਤੀ ਜਾ ਰਹੀ ਆ, ਪਰ ਹੁਣ ਇਸ ਚੀਜ਼ ਦੀ ਅਪਡੇਟ ਵੀ ਆ ਕਿ ਯੂਕੇ ਵਾਲਿਆਂ ਨੇ ਵੀ ਇਸ ਚੀਜ਼ ਨੂੰ ਨਕਾਰਿਆ ਨਹੀਂ ਹੈਗਾ ਕਿ ਬੁੱਧਵਾਰ ਨੂੰ ਜਿਹੜੇ ਇਹ ਟੈਰਿਫ ਪੂਰੀ ਦੁਨੀਆ ਤੇ ਲਗਾਉਣ ਜਾ ਰਿਹਾ ਡੋਨਲਡ ਟਰੰਪ ਦਾ ਰਜੀਮ, ਵੀ ਇਹਦੇ ਨਾਲ ਅਸਰਾਤ ਜਿਹੜੇ ਆ ਉਹ ਯੂਕੇ ਤੇ ਵੀ ਸਾਹਮਣੇ ਆ ਸਕਦੇ ਆ। ਤੇ ਜੇਕਰ ਹੁਣ ਰਸ਼ੀਆ ਤੇ ਅਮਰੀਕਾ ਦੀ ਗੱਲ ਕਰੀਏ, ਜਿਵੇਂ ਮੈਂ ਪਿਛਲੀ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਇਹਦੇ ਤੇ ਬੜਾ ਇਹਨਾਂ ਤੇ ਇਲਜ਼ਾਮ ਤਰਾਸ਼ੀਆਂ ਵੀ ਹੋ ਰਹੀਆਂ ਨੇ ਕਿ ਭਾਈ ਬਾਹਲਾ ਹੀ ਡੋਨਲਡ ਟਰੰਪ ਦਾ ਰਜੀਮ ਜਿਹੜਾ ਵੀ ਇਹ ਜਿਹੜਾ ਆਪਣੇ ਮਿੱਤਰ ਦੇਸ਼ਾਂ ਦੇ ਨਾਲ ਤਾਂ ਖਫਾ ਖਫਾ ਨਜ਼ਰ ਆਉਂਦਾ, ਉਹਨਾਂ ਦੇ ਨਾਲ ਜਿਹੜੀਆਂ ਸਖਤੀ ਵਾਲੀ ਲੈਂਗੁਏਜ ਵਰਤਦਾ, ਤੇ ਜਿਹਦੇ ਖਿਲਾਫ ਸਖਤੀ ਵਾਲੀ ਲੈਂਗੁਏਜ ਵਰਤਣੀ ਚਾਹੀਦੀ ਆ ਬਲਕਿ ਜਿਹੜਾ ਆਪਣੇ ਰਸ਼ੀਆ ਦੇ ਖਿਲਾਫ, ਉਹਦੇ ਨਾਲ ਬੜੀ ਮਿੱਤਰਤਾ ਵਾਲੀਆਂ ਗੱਲਾਂ ਕਰਦਾ ਇਹ। ਸੋ ਹੁਣ ਡੋਨਲਡ ਟਰੰਪ ਉਹਨਾਂ ਨੇ ਪਤਾ ਨਹੀਂ ਤਾਂ ਮੀਡੀਆ ਦੇ ਲਈ ਕੀਤਾ ਇਹ ਤੇ ਜਾਂ ਫਿਰ ਸੱਚੀਓ ਖਫਾ ਹੋ ਗਏ ਨੇ, ਤੇ ਇਹ ਵੀ ਨਹੀਂ ਮੈਨੂੰ ਹੁਣ ਸਮਝ ਆ ਰਿਹਾ ਕਿ ਜਿਹੜੇ ਡੋਨਲਡ ਟਰੰਪ ਦੇ ਜਿਹੜਾ ਉਹ more loyal than the king ਵਾਲੇ ਹੁੰਦੇ ਨੇ ਵੀ ਟਰੰਪ ਟਰੰਪ ਹੀ ਕਰਦੇ ਨੇ ਬਸ ਜੋ ਕਹਿਤਾ, ਜਿੱਦਾਂ ਆਪਣੇ ਨਹੀਂ ਇੰਡੀਆ ਦੇ ਵਿੱਚ ਵੀ ਮੋਦੀ ਸਾਹਿਬ ਨੇ ਕਹਿਤਾ ਧੁੱਪ ਆ ਤੇ ਧੁੱਪ ਆ, ਤੇ ਮੋਦੀ ਸਾਹਿਬ ਨੇ ਕਹਿਤਾ ਛਾਂ ਆ ਤੇ ਛਾਂ ਆ, ਵੀ ਇਦਾਂ ਇੱਧਰ ਵੀ ਹੈਗੇ ਨੇ ਬੜੇ ਪੋਡਕਾਸਟਰ ਵਗੈਰਾ ਸਾਰੇ ਜਿਹੜੇ ਟਰੰਪ ਦੇ ਇਸ਼ਾਰਿਆਂ ਤੇ ਚੱਲਦੇ ਨੇ, ਜਾਂ ਕਹਿ ਲਓ ਕਿ ਉਹਦੇ ਹਿਸਾਬ ਦੇ ਨਾਲ ਚੱਲਦੇ ਨੇ। ਚਲੋ ਇਸ਼ਾਰਿਆਂ ਤੇ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਉਹ ਉਧਰੋਂ ਕੋਈ ਸਪੈਸ਼ਲੀ ਉਹਨਾਂ ਨੂੰ ਕਿਹਾ ਜਾਂਦਾ ਤਾਂ ਤਾਂ ਇਦਾਂ ਕਰਦੇ ਨੇ, ਕਈ ਵਾਰੀ ਬੰਦੇ ਦੀ ਆਪਣੀ ਵਿਚਾਰਧਾਰਾ ਵੀ ਹੁੰਦੀ ਆ। ਸੋ ਉਹ ਪਹਿਲਾਂ ਇਹ ਬਾਰ-ਬਾਰ ਗੱਲ ਕਹਿੰਦੇ ਸੀ ਕਿ ਦੇਖੋ ਵਲਾਦੀਮੀਰ ਪੁਤਿਨ ਇੱਕ ਇਦਾਂ ਦਾ ਲੀਡਰ ਆ ਜਿਹਨੂੰ ਕਿ ਬਾਹਰ ਤੁਸੀਂ ਟੇਬਲ ਤੇ ਬੈਠ ਕੇ ਉਹਦੇ ਨਾਲ ਜਿਹੜੀ ਮਰਜ਼ੀ ਗੱਲ ਕਰ ਲਓ, ਪਰ ਦੁਨੀਆ ਦੇ ਸਾਹਮਣੇ ਉਹਦੀ ਇੱਜ਼ਤ ਤੁਹਾਨੂੰ ਕਰਨੀ ਪੈਣੀ, ਉਹਨਾਂ ਥੋੜਾ ਜਿਹਾ ਮਿੱਤਰਤਾ ਵਾਲਾ ਵਰਤਾਵ ਦਿਖਾਣਾ ਪੈਣਾ। ਜੇਕਰ ਤੁਸੀਂ ਉਹਦੀ ਰਿਸਪੈਕਟ ਨਹੀਂ ਕਰੋਗੇ ਤਾਂ ਉਹ ਇਦਾਂ ਦਾ ਬੰਦਾ ਕਿ ਉਹਨੇ ਤੁਹਾਡੇ ਨਾਲ ਗੱਲਬਾਤ ਨਹੀਂ ਕਰਨੀ, ਤੁਹਾਡੇ ਨਾਲ ਕਿਸੇ ਡੀਲ ਤੇ ਸਿਰੇ ਉਹਨੇ ਨਹੀਂ ਚੜ੍ਹਨਾ। ਸੋ ਇਸ ਕਰਕੇ ਵੀ ਜੇਕਰ ਡੋਨਲਡ ਟਰੰਪ ਵਲਾਦੀਮੀਰ ਪੁਤਿਨ ਦੇ ਨਾਲ ਥੋੜਾ ਗੁੱਡੀ ਗੁੱਡੀ ਪੇਸ਼ ਆ ਰਿਹਾ ਤੇ ਇਹਦਾ ਕੋਈ ਰੀਜ਼ਨ ਆ, ਉਹਨੂੰ ਪਤਾ ਵੀ ਉਹ ਕੀ ਕਰ ਰਿਹਾ। ਪਰ ਹੁਣ ਜਿਹੜਾ ਖਬਰਾਂ ਸਾਹਮਣੇ ਇਹ ਆਈਆਂ ਨੇ ਤੇ ਇਹਦੇ ਵਿੱਚ ਬਿਆਨ ਵੀ ਸਾਹਮਣੇ ਆਇਆ, ਵੈਸੇ ਵੀਡੀਓ ਬਿਆਨ ਵੀ ਜਿਹੜਾ ਐਨ ਬੀ ਸੀ ਨਿਊਜ਼ ਤੇ ਹੀ ਛਾਇਆ ਹੋਇਆ ਆਪਣਾ ਡੋਨਲਡ ਟਰੰਪ ਉਹਨਾਂ ਦਾ, ਜਹਾਜ਼ ਦੇ ਵਿੱਚੋਂ ਏਅਰ ਫੋਰਸ ਵਨ ਦੇ ਵਿੱਚੋਂ ਉਹਨਾਂ ਨੇ ਆਪਣਾ ਬਿਆਨ ਜਾਰੀ ਕੀਤਾ। ਉਹਨੇ ਕਿਹਾ ਕਿ ਮੈਂ ਇਹ ਜਿਹੜਾ ਵੀ ਇਹ ਮੈਨੂੰ ਗੁੱਸਾ ਚੜਾਇਆ ਇਹਨੇ ਵਲਾਦੀਮੀਰ ਪੁਤਿਨ ਨੇ ਵਲੋਦੀਮੀਰ ਜ਼ੈਲੈਂਸਕੀ ਦੇ ਬਾਬਤ ਜੋ ਕਿਹਾ ਵੀ ਇਹਨੂੰ ਇਦਾਂ ਨਹੀਂ ਸੀ ਕਹਿਣਾ ਚਾਹੀਦਾ। ਟਰੰਪ ਬੀਇੰਗ ਟਰੰਪ, ਉਹ ਕਹਿੰਦਾ ਵੀ ਗੱਲ ਸੁਣ ਲਓ ਮੇਰੀ, ਜੇਕਰ ਰਸ਼ੀਆ ਨੇ ਨਾ ਇਸ ਜਿਹੜੇ ਆਹ ਜਿਹੜਾ ਖੂਨ ਖਰਾਬਾ ਯੂਕਰੇਨ ਦੇ ਵਿੱਚ ਹੋ ਰਿਹਾ ਵੀ ਪੀਸ ਡੀਲ ਨੂੰ ਨਹੀਂ ਸਿਰੇ ਚੜ੍ਹਨ ਦਿੱਤਾ ਤੇ ਇਹਦੇ ਵਿੱਚ ਰਸ਼ੀਆ ਦੀ ਗਲਤੀ ਹੋਈ। ਉਹ ਕਹਿੰਦਾ ਚਾਹੇ ਰਸ਼ੀਆ ਦੀ ਗਲਤੀ ਨਾ ਵੀ ਹੋਵੇ ਨਾ, ਪਰ ਜੇਕਰ ਮੈਨੂੰ ਲੱਗਾ ਕਿ ਰਸ਼ੀਆ ਦੀ ਗਲਤੀ ਆ ਤਾਂ ਫਿਰ ਮੈਂ ਸੁੱਕਾ ਨਹੀਂ ਜਾਣ ਦਿੰਦਾ, ਮੈਂ ਟੈਰਿਫ ਵੀ ਲਾਉਂਗਾ ਤੇ ਇੱਥੋਂ ਤੱਕ ਕਿ ਰਸ਼ੀਆ ਤੋਂ ਜਿਹੜੇ ਮੁਲਕ ਤੇਲ ਖਰੀਦਣਗੇ ਨਾ ਵੀ ਉਹਨਾਂ ਨੂੰ ਵੀ ਫਿਰ ਮੈਂ ਜਿਹੜਾ ਤੰਗ ਕਰੂੰਗਾ ਪੂਰਾ, ਟੈਰਿਫ ਉਹਨਾਂ ਤੇ ਵੀ ਪੂਰੇ ਲੱਗਣਗੇ, ਜਿਹੜੇ ਮਤਲਬ ਕਿ ਜਿਹੜਾ ਰਸ਼ੀਆ ਹੋਰਨਾਂ ਮੁਲਕਾਂ ਨੂੰ ਵੀ ਤੇਲ ਵੇਚਦਾ, ਸੁੱਖ ਨਾਲ ਇੰਡੀਆ ਨੂੰ ਵੀ ਵੇਚਦਾ, ਵੀ ਉਹਨਾਂ ਨੂੰ ਵੀ ਮੈਂ ਚੰਗਾ ਤੰਗ ਕਰੂੰਗਾ। ਮਤਲਬ ਇਹੀ ਆ ਕਿ ਰਸ਼ੀਆ ਨੂੰ ਪੂਰਾ ਤੰਗ ਕਰੂੰਗਾ ਜੇਕਰ ਰਸ਼ੀਆ ਇਸ ਡੀਲ ਦੇ ਉੱਤੇ ਸਾਡੇ ਨਾਲ ਨਹੀਂ ਆਉਂਦਾ। ਇਹਨੂੰ ਜਿਹੜਾ ਰਸ਼ੀਆ ਦੇ ਸਪੋਕਸਮੈਨ ਆ ਦਮਿਤਰੀ ਪੈਸਕੋਵ, ਉਹਨਾਂ ਨੇ ਥੋੜਾ ਜਿਹਾ ਡਾਊਨ ਪਲੇ ਕੀਤਾ। ਉਹਨਾਂ ਨੇ ਕਿਹਾ ਕਿ ਨਹੀਂ, ਅਮਰੀਕਾ ਦੇ ਨਾਲ ਜਿਹੜਾ ਯੂਕਰੇਨ ਤੇ ਯੂ ਐਸ ਏ ਦਾ ਆਪਣਾ ਜਿਹੜਾ ਯੂਕਰੇਨ ਤੇ ਰਸ਼ੀਆ ਦਾ ਸੀਜ਼ ਫਾਇਰ ਆ, ਇਹਦੇ ਬਾਬਤ ਅਮਰੀਕਾ ਦੇ ਨਾਲ ਸਾਡੀ ਮਤਲਬ ਕਿ ਰਸ਼ੀਆ ਦੀ ਗੱਲਬਾਤ ਜਿਹੜੀ ਆ ਚੱਲ ਰਹੀ ਆ, ਵਰਕ is ongoing. ਸੋ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਖਾਸਾ ਜਿਹੜਾ ਇਹ ਡੋਨਲਡ ਟਰੰਪ ਗੁੱਸੇ ਹੋਏ ਆ। ਟਰੰਪ ਗੁੱਸੇ ਇਸ ਗੱਲ ਤੇ ਹੋਏ ਸੀਗੇ ਕਿ ਸ਼ੁੱਕਰਵਾਰ ਵਾਲੇ ਦਿਨ ਵਲਾਦੀਮੀਰ ਪੁਤਿਨ ਕਹਿੰਦਾ, ਜਾਂ ਕਹਿ ਲਓ ਕਿ ਉਹਨੇ ਸੰਕੇਤ ਦਿੱਤਾ ਇਸ ਗੱਲ ਦਾ ਕਿ ਯੂਕਰੇਨ ਦੇ ਵਿੱਚ ਇੱਕ ਇੰਟਰਮ ਗਵਰਨਮੈਂਟ ਬਣੇ ਤੇ ਯੂਕਰੇ ਜਿਹੜੇ ਜ਼ੈਲੈਂਸਕੀ ਹੁਣੀ ਆ ਉਹ ਲਾਂਭੇ ਹੋਣ ਤੇ ਇਹ ਜਿਹੜਾ Ukraine under the support of the U N could replace Zelensky, ਵੀ ਜਾਂ ਤਾਂ ਯੂ ਐਨ ਵਾਲੇ ਕੁਝ ਆ ਕੇ ਜਿਹੜਾ ਯੂਕਰੇਨ ਦੇ ਵਿੱਚ ਕਰਨ ਤੇ ਇਹਨੂੰ ਜ਼ੈਲੈਂਸਕੀ ਨੂੰ ਲਾਂਭੇ ਕਰਨ ਤੇ ਫਿਰ ਅਸੀਂ ਕਿਸੇ ਪੀਸ ਵੱਲ ਨੂੰ ਵਧੀਏ। ਇਸ ਗੱਲ ਤੇ ਖਾਸਾ ਜਿਹੜਾ ਡੋਨਲਡ ਟਰੰਪ ਹੁਣੀ ਆ ਉਹ ਖਾਸਾ ਖਫੇ ਹੋਏ ਨੇ। ਬਾਕੀ ਜਿਹੜਾ ਬਹੁਤ ਸਾਰੇ ਇਹਨਾਂ ਚੀਜ਼ਾਂ ਨੂੰ ਜੀਓਪੋਲਿਟਿਕਸ ਨੂੰ ਸਮਝਣ ਵਾਲੇ ਲੋਕ ਨੇ, ਜੰਗਾਂ ਯੁੱਧਾਂ ਨੂੰ ਸਮਝਣ ਵਾਲੇ ਲੋਕ ਨੇ, ਉਹਨਾਂ ਦਾ ਕਈਆਂ ਦਾ ਤਾਂ ਇਹ ਵੀ ਕਹਿਣਾ ਕਿ ਟਰੰਪ ਸਾਹਿਬ ਦੇ ਜੋ ਮਨ ਚਾਹੁੰਦਾ ਭਾਈ ਉਹੀ ਇਹ ਬਿਆਨ ਦੇ ਦਿੰਦੇ ਨੇ, ਨਾ ਇਹ ਪਹਿਲਾਂ ਪਾਲਿਸੀ ਬਾਰੇ ਸੋਚਦੇ ਨੇ, ਨਾ ਇਹ ਸੋਚਦੇ ਨੇ ਕਿ ਇਹਦੇ ਰੈਪਰਕਸ਼ਨ ਕੀ ਹੋਣੇ ਆ। ਜਿੱਦਾਂ ਹੁਣ ਆ ਜਿਹੜੀ ਪੂਰੀ ਦੁਨੀਆ ਦੀ ਆਰਥਿਕਤਾ ਆ, ਇਹ ਪੂਰੀ ਡਾਮਾਡੋਲ ਇਹਨਾਂ ਨੇ ਕੀਤੀ ਹੋਈ ਆ। ਚੰਗੀ ਗੱਲ ਇਹ ਆ ਕਿ ਇਹਦੇ ਵਿੱਚ ਸਥਿਰਤਾ ਆ ਜਾਵੇ, ਕਿਉਂਕਿ ਵੈਸੇ ਹੀ ਭਾਈ ਬਿੱਲ ਬਹੁਤ ਵਧੇ ਹੋਏ ਆ ਇੱਥੇ ਯੂਕੇ ਦੇ ਵਿੱਚ, ਤਾਂ ਅਪ੍ਰੈਲ ਦੇ ਮਹੀਨੇ ਤੋਂ ਵੈਸੇ ਹੀ ਸਾਰਾ ਕੁਝ ਉੱਤੇ ਨੂੰ ਜਾ ਰਿਹਾ ਤੇ ਆਮ ਦੁਨੀਆ ਦਾ ਵੀ ਇਹੀ ਚਾਰੇ ਪਾਸੇ ਇਹੀ ਹਾਲ ਆ, ਤਨਖਾਹਾਂ ਘੱਟ ਨੇ ਤੇ ਖਰਚੇ ਜ਼ਿਆਦੇ ਨੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਮਸਲਿਆਂ ਦੇ ਉੱਤੇ ਜੁੜਦੇ ਰਵਾਂਗੇ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਰੱਖਿਓ ਖਿਆਲ। ਸਤਿ ਸ਼੍ਰੀ ਅਕਾਲ।